ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਕੰਮ ਚੱਲੀ ਜਾਂਦਾ ਜੀ, ਅੱਜ ਲੱਗਿਆ ਨਹੀਂ ਗਿਆ ਹੈਗਾ। ਆਹੀ ਸੈਟਿੰਗ ਜੀ ਕਰੀ ਤੀ ਕੱਲੀਆਂ, ਆਹ ਫਿੱਟ ਕਰੀਆਂ ਨੇ। ਇੱਕ ਤਾਂ ਇਹ ਉਧਰ ਨੂੰ ਜ਼ਿਆਦੇ ਨਾਲ ਦੀ ਅੰਦਰ ਸਪੇਸਰ ਪਾਏ ਨੇ ਇਹਦੇ, ਤੇ ਰਾਬੜਾਂ ਰੂਬੜਾਂ ਪੈ ਗਈਆਂ ਬੈੱਡ ਦੀਆਂ ਤੇ ਉੱਪਰਲੀ ਦੀਆਂ, ਤੇ ਜਿਹੜਾ ਇਹਦੇ ਵਿੱਚ ਫਰਕ ਸੀ ਥੋੜ੍ਹਾ ਜਿਹਾ ਉਹੀ ਪੱਤੀ ਪੈ ਗਈ ਇੱਕ, ਤੇ ਇਹ ਬਰਾਬਰ ਕੀਤਾ। ਇਹ ਐਲੀਵੇਟਰ ਦੀ ਸਾਰੀ ਪਲੇਟ ਆ ਥੱਲੇ ਵਾਲੀ ਆ, ਚਾਦਰ ਨਵੀਂ ਲਾਵਾਂਗੇ। ਇੱਕ ਨਾ ਬਾਸਮਤੀ ਦੇ ਵਿੱਚ ਬੰਦੇ ਬਹੁਤ ਸਪੈਕਾਂ ਖੋਲ ਦਿੰਦੇ ਨੇ ਥੱਲੇ ਵਾਲੇ ਦੀਆਂ, ਵੀ ਉਹ ਕੁਛ ਕਰਨ ਦੇ ਨਾਲੋਂ ਕੱਲਾ ਇੱਕੀ ਪੰਜਾਹ ਬੈਲਟ ਪਾ ਲਿਆ ਕਰੋ। ਆਪਾਂ ਪਹਿਲਾਂ ਹੀ ਬਹੁਤ ਵਾਰੀ ਕਿਹਾ ਵੀ ਇੰਨਾ ਕੁਛ ਕਰਨ ਦੀ ਲੋੜ ਨਹੀਂ ਹੈਗੀ। ਇੱਕ ਸੱਬੀ ਦੇ ਵਿੱਚ ਮਸ਼ੀਨਾਂ ਜਿਵੇਂ ਤੋਰਾ ਨਹੀਂ ਲੈਂਦੀਆਂ ਹੈਗੀਆਂ, ਵੀ ਸਟਾਹ ਵਾਕਰਾਂ ਤੋਂ ਵੀ ਦਾਣੇ ਅਤੇ ਸੀਪਾਂ ਤੋਂ ਵੀ ਦਾਣੇ। ਇੱਕ ਤਾਂ ਹਵਾ ਦਾ ਹੁੰਦਾ ਵੀ ਬਲੋਰ ਦੀ ਪੁਲੀ ਵੀ ਜੇ ਹਵਾ ਵੀ ਵੱਧ ਹੋਵੇ ਤਾਂ ਵੀ ਚੱਕ ਚੱਕ ਮਾਰੀ ਜਾਂਦੀ ਹੁੰਦੀ ਹੈ। ਇੱਕ ਬਾਸਕਟ ਜੇ ਸਹੀ ਨਾ ਹੋਵੇ ਤਾਂ ਵੀ ਮਾਰਨਾ। ਹੁਣ ਕਈਆਂ ਦੇ ਆਹ ਪੱਤੀਆਂ ਨਹੀਂ ਹੁੰਦੀਆਂ, ਆਹ ਸਪੋਰਟ ਸਿੱਧੀ ਵੇਲ ਹੁੰਦੀ ਹੈ ਬਈ, ਆਹੀ ਹੈ ਮੂਹਰਲਾ ਲੱਠਾ ਹੁੰਦਾ, ਆਹ ਪਲੇਟ ਹੁੰਦੀ ਹੈ ਪੱਤੀ ਤੇ ਵਿਚਾਲੇ ਗੈਪ ਹੀ ਹੁੰਦਾ ਸਾਰੇ, ਅਤੇ ਉਹਦੇ ਨਾਲ ਵੀ ਉਹ ਲੜੀ ਨਹੀਂ ਆਉਣੋਂ ਹਟਦੀ ਸੱਬੀ 'ਚ। ਉਹ ਜਿਵੇਂ ਤਿੰਨ ਚਾਰ ਦਾਣਿਆਂ ਦੀ ਪੂੰਛ ਜੀ ਟੁੱਟ ਗਈ, ਉਹਨੇ ਬੈੱਡ 'ਤੇ ਜਾਣਾ, ਉਹ ਸਾਰੀ ਪਿੱਛੇ ਦੀ ਪਿੱਛੇ। ਅਤੇ ਇੱਕ ਤਾਂ ਇਹ ਜ਼ਰੂਰ ਚਾਹੀਦੀਆਂ ਨੇ ਆਹ ਸਪੋਰਟਾਂ ਵੀ, ਅਤੇ ਇਹਦੇ ਵਿੱਚ ਮੂਹਰਲੇ ਸੰਨ ਦੇ ਵਿੱਚ ਲੰਮੇ ਲੋਟ ਚਾਹੇ ਸਰੀਆ ਲਵਾ ਦਿਓ ਦੋ ਸੂਤਾ, ਚਾਹੇ ਕੋਈ ਚੌਰਸ ਸੂ ਚੌਰਸ ਸਰੀਆ, ਅਤੇ ਵੀ ਇਹ ਸਿੰਗਲ ਲੱਗ ਜੇ ਤਾਂ ਲੜੀ ਨਹੀਂ ਆਉਂਦੀ ਹੈਗੀ। ਇੱਕ ਸਪੈਕਾਂ ਸਪੂਕਾਂ ਮਤਲਬ ਗੇੜਾ ਦੇ ਕੇ ਸਾਰੀਆਂ ਜਿਵੇਂ ਸੈਂਟਰ 'ਚ ਆਉਣੀਆਂ ਚਾਹੀਦੀਆਂ ਨੇ। ਕੋਈ ਵਿੰਗੀ ਹੈ, ਕੋਈ ਪਹਿਲਾਂ ਬਾਸਕਟ ਦੀਆਂ ਟੇਢੀਆਂ ਨੇ, ਉਹਨਾਂ ਸੱਟਾਂ ਲਾ ਕੇ ਸਿੱਧੀਆਂ ਕਰ ਲਓ। ਅਤੇ ਇੱਕ ਤੰਗਲੀ ਹੈ ਜਿਹੜੀ, ਇਹ ਨਾ ਹੋਵੇ ਵੀ ਉਹ ਜ਼ਿਆਦਾ ਉੱਚੀ ਹੈ। ਜੇ ਉਹ ਜ਼ਿਆਦਾ ਉੱਚੀ ਹੈ ਤਾਂ ਥੱਬਾ ਬਣ ਕੇ ਜਾਊਗਾ, ਕਿਉਂ ਫਿਰ ਗੈਲ ਡਰੰਮ ਨੇ ਆਪਦੇ ਸਪੀਡ ਨਾਲ ਅਤੇ ਆਪਦੇ ਜ਼ੋਰ ਨਾਲ ਲਾਂਗਾ ਧੱਕਣਾ, ਉਹ ਥੱਬੇ ਦੇ ਵਿੱਚ ਦਾਣਾ ਆਊ ਏ ਆਊ, ਹਟਦਾ ਨਹੀਂ। ਅਤੇ ਮਾਲ ਤਾਂ ਯਾਨੀ ਕਿ ਕਟਰ ਤੋਂ ਲੈ ਕੇ ਫੀਡਰ ਤੱਕ, ਮਸ਼ੀਨ ਤੱਕ ਵੀ ਐਂ ਤੈਅ ਬਣਦੀ ਜਾਵੇ ਸਾਰੀ ਸੈਟਿੰਗ, ਯਾਨੀ ਕਿ ਮੂਹਰੋਂ ਚੱਲਣੀ ਆ। ਜਿਵੇਂ ਆਹ ਕਟਰ ਹੈ, ਹੁਣ ਇਹਦੇ ਆਹ ਨੇ ਜਿਹੜੇ ਸਮੋਸੇ ਕਹਿ ਦਿੰਦੇ ਨੇ ਉੱਦਾਂ, ਇਹ ਛੋਟੇ ਨੇ। ਫੀਡਰ ਦੇ ਉੱਤੇ ਜ਼ਿਆਦਾ ਜ਼ੋਰ ਲਾਉਣ ਨਾਲੋਂ ਇਹਨਾਂ ਨੂੰ ਵੱਡੇ ਕਰ ਲਓ, ਠੀਕ ਹੈ ਨਾ। ਆਹ ਵੀ ਥੋੜ੍ਹੀਆਂ ਥੋੜ੍ਹੀਆਂ ਵੱਧ ਜਾਣ ਤਾਂ ਕਿ ਮੂਹਰਲੇ ਸਕਾਊਟਾਂ ਸਕਾਊਟ ਲੁਕ ਜਾਣ ਉਹਦੇ ਫੀਡਰ ਦੇ। ਮੂਹਰਲੇ ਜਦੋਂ ਸਕਾਊਟ ਲੁਕ ਗਏ ਨਾ ਤਾਂ ਸਾਫਟ 'ਤੇ ਮਾਲ ਨਹੀਂ ਬਲਦਾ ਹੁੰਦਾ। ਹੁਣ ਕਈ ਇੱਥੇ ਮਤਲਬ ਕੋਈ ਕਾਂਤ ਲਾ ਲਈ, ਕੋਈ ਕੁਛ ਲਾ ਲਿਆ, ਕੁਛ ਕਰੀ ਜਾਓ, ਕੋਈ ਐਡਾ ਕੰਮ ਨਹੀਂ ਹੁੰਦਾ। ਇਹ ਐਡੀ ਚੀਜ਼ ਰਿਜ਼ਲਟ ਨਹੀਂ ਦਿੰਦੀ ਹੈਗੀ। ਬਸ ਜਦੋਂ ਫੀਡਰ ਕਟਰ 'ਚ ਪੈ ਗਿਆ, ਇੰਨਾ ਘੱਟੋ ਘੱਟ ਕਵਰ ਹੋਣਾ ਚਾਹੀਦਾ। ਇਹ ਲਾਉਣੇ ਉਹ ਹਿਸਾਬ ਨਾਲ ਨੇ ਉਹ ਵੀ ਕੱਲ੍ਹ ਨੂੰ ਜੇ ਚੈਨ ਟਾਈਟ ਕਰਦੇ ਆ, ਐਡਜਸਟਮੈਂਟ ਉਹ ਚਾਹੀਦੀ ਆ ਵੀ ਉਹਦੇ ਨਾਲ ਨਾ ਲੱਗਣ।
ਨਾ ਤਾਂ ਬੈਰਿੰਗਾਂ 'ਚ ਮਾਲ ਲਿਪਟੇ ਇੱਥੇ, ਨਾ ਜਿਵੇਂ ਬੈਰਿੰਗਾਂ ਮਾਲ ਲਿਪਟ ਜਾਂਦਾ ਫਿਰ ਐਲਕੀਆਂ ਵੀ ਨਹੀਂ ਖੜ੍ਹਦੀਆਂ, ਪਲੇਟਾਂ ਧੱਕੀਆਂ ਜਾਂਦੀਆਂ ਨੇ, ਅਤੇ ਨਾ ਉੱਧਰ ਸਾਫਟ 'ਚ ਲਿਪਟੇ। ਇਹਦਾ ਵੀ ਕੋਈ ਐਡਾ ਉਹ ਨਹੀਂ ਹੁੰਦਾ ਵੀ ਚਲੋ ਜੇ ਲੱਗੀ ਰਹੇ ਜੇ ਫਿਰ ਵੀ ਵਧੀਆ ਕੰਮ ਹੈ, ਚਲੋ ਮਾੜਾ ਮੋਟਾ ਕੁਛ ਤਾਂ ਹੈਲਪ ਕਰਦੀ ਹੈ ਨਾ ਕੰਮ 'ਚ। ਪਰ ਜੇ ਮੂਹਰੋਂ ਸੋਧ ਹੈ ਤਾਂ ਇਹਦਾ ਸਹੀ ਕੰਮ ਹੈ, ਨਹੀਂ ਇਹਦਾ ਫਿਰ ਕੋਈ ਮਿਹਣੇ ਨਹੀਂ ਰੱਖਦੀ ਇਹ, ਜਦੋਂ ਉਹ ਨਹੀਂ ਲੱਗੇ ਹੁੰਦੇ। ਬਹੁਤ ਬੰਦੇ ਦੇਖੇ ਨੇ ਬਦੀਨ ਹੁੰਦੇ ਨੇ, ਇਹ ਨਹੀਂ ਪਤਾ ਦਿਹਾੜੀ ਦੇ ਵਿੱਚ ਵੀ ਦੋ ਦੋ ਵਾਰੀ ਮਾਲ ਵੱਢਣਾ, ਫਿਰ ਉਹ ਵਾਢੀ ਕਿੱਥੇ ਹੋਣੀ ਹੈ। ਅਤੇ ਇੱਕ ਵੀਰ ਕਹਿੰਦਾ ਸੀ ਆਰਿਆਂ ਦੀ ਵੀਡੀਓ, ਉਹ ਕੋਈ ਨਹੀਂ ਜਦੋਂ ਆਰੇ ਲਾਵਾਂਗੇ ਪਾ ਦਾਂਗੇ। ਅਤੇ ਉਹ ਕਹਿੰਦਾ ਫੁੱਲ ਰਿਪੇਅਰ ਦੀ ਪਾਉਣੀ ਸੀ, ਫੁੱਲ ਰਿਪੇਅਰ ਦੀ ਹੁਣ ਉਹਦਾ ਕੰਮ ਫਿਲਮ ਵਾਲਾ ਕੰਮ ਹੋ ਜਾਊਗਾ ਫਿਰ ਤਾਂ ਕਿੱਥੇ, ਫਿਰ ਚਾਰ ਦਿਨ ਵੀ ਲੱਗ ਜਾਂਦੇ ਨੇ, ਪੰਜ ਵੀ ਲੱਗ ਜਾਂਦੇ ਨੇ। ਹੁਣ ਸਾਨੂੰ ਇੱਕ ਤਾਂ ਮਿਸਤਰੀ ਕੋਲੇ ਕੰਮ ਸੀਗਾ, ਇੱਕ ਡਿੱਕਾ ਮੂਹਰੇ, ਫਿਰ ਉਹਦਾ ਕੰਮ ਵੀ ਨਹੀਂ ਛੁਡਾਇਆ ਜਾਂਦਾ। ਇੱਕ ਲਵੇ ਅੱਜ ਟਰੈਕਟਰ ਆ ਗਏ ਅਤੇ ਦੋ ਤਿੰਨ ਉਹਨਾਂ ਦਾ ਕੰਮ ਕੀਤਾ ਨਾਲ, ਦੋ ਖੜ੍ਹੇ ਨੇ ਹਲੇ ਹੋਰ। ਉਹਦੇ ਉਹਨਾਂ ਦੇ ਰਿੰਗ ਰੁੰਗ ਪੈ ਗਏ ਗੈਲ ਡਰਮ ਪੁਲੀ ਦੇ, ਥਰੈਸ਼ਰ ਪੁਲੀ ਦੇ, ਚੇਂਜਰ ਦੇ ਰਹਿ ਗਏ। ਇੱਥੇ ਪੰਜ ਸੂਤੇ ਢਿੰਬਰੀਂ ਪਾਈਆਂ ਪਈਆਂ ਸੀ, ਮਤਲਬ ਉੱਨੀ ਦੇ ਕਾਬਲੇ ਉੱਨੀ ਦੇ ਨੇ, ਢਿੰਬਰੀਆਂ ਪੰਜ, ਉਹ ਸਾਰੀ ਚੂੜੀ ਖਰਾਬ ਕਰੀ ਪਈ ਸੀ। ਕੁਛ ਕੰਮ ਵਧੀਆ ਵੀ ਹੈ, ਕੁਛ ਅਗਲਾ ਕਈ ਵਾਰ ਕਹਿ ਦਿੰਦਾ ਹੱਡ ਪਰੇ ਇੱਥੋਂ ਹੀ ਲੈ ਆਓ। ਉਹ ਫਿਰ ਟਰਾਲੀਆਂ ਵਾਲੇ ਬਿੱਡ ਵਾਲੇ ਕੋਈ ਨਹੀਂ ਚੱਲਦੇ ਇਹਨਾਂ 'ਤੇ, ਉਹ ਨਾ ਇਹਦਾ ਰਾਬੜਾਂ ਖਰਾਬ ਹੁੰਦੀਆਂ, ਨਾ ਕਾਬਲਿਆਂ 'ਚ ਚੂੜੀ ਮਰ ਜਾਂਦੀ ਹੈ, ਸਾਰਾ ਕੁਛ ਹੀ ਖਤਮ ਹੁੰਦਾ। ਜਿਵੇਂ ਆਹ ਬੈਂਡ ਹੁੰਦਾ ਇਹਦਾ, ਆਹ ਪਲੇਟ ਦਾ, ਚੂਹੇ ਦਾ, ਇਹਦਾ ਸਮੋਸੇ ਦਾ, ਇਸੇ ਤਰ੍ਹਾਂ ਬੈਂਡ ਅੰਦਰ ਨੂੰ ਨਹੀਂ ਆਉਣਾ ਚਾਹੀਦਾ, ਵੱਧਦਾ ਜਾਵੇ। ਫਿਰ ਕੱਲਾ ਫਰੌਂਗਾਂ 'ਤੇ ਜ਼ੋਰ ਰਹਿਣਾ, ਬਲਾਂ 'ਤੇ, ਬਲਾਂ ਦਾ ਵੀ ਕੰਮ ਮੁੱਕ ਜਾਣਾ। ਬਲਾਂ ਨੇ ਲਿਆ ਕੇ ਉਰੇ ਮਾਲ ਦੇਣਾ ਇੱਥੇ, ਉਦੋਂ ਬਾਅਦ ਫਰੌਂਗਾਂ ਨੇ ਚੈਨ ਨੂੰ ਦੇਣਾ, ਚੈਨ ਨੇ ਸਿੱਧਾ ਰੱਖਣਾ ਉਹ। ਹੁਣ ਜੇ ਸਾਈਡਾਂ 'ਤੇ ਜਾਂਦਾ ਤਾਂ ਪਲੇਟਾਂ 'ਚ ਵੀ ਮੂਹਰੇ ਲਿਪਟੂਗਾ ਬੈਰਿੰਗਾਂ 'ਚ, ਅਤੇ ਮਗਰ ਸਾਫਟ 'ਤੇ ਵੀ ਬਲੂਗਾ, ਫੇਰ ਨਹੀਂ ਹਟਦਾ ਉਹ। ਮਾੜੇ ਮਾੜੇ ਜਿਹੇ ਕੰਮ ਹੁੰਦੇ ਨੇ ਬਸ, ਜਦੋਂ ਨਹੀਂ ਪਤਾ ਹੁੰਦਾ ਨਾ ਉਦੋਂ ਕੰਮ ਉਲਝ ਜਾਂਦਾ ਹੁੰਦਾ। ਕਈ ਬੰਦੇ ਵਿੱਚ ਅਗਲਾ ਕਹਿੰਦਾ ਮੈਂ ਕਿਉਂ ਕਿਸੇ ਨੂੰ ਪੁੱਛਾਂ, ਮੈਂ ਕਿਉਂ ਕਿਸੇ ਨਾਲ ਗੱਲ ਕਰਾਂ। ਉਹੀ ਚੀਜ਼ਾਂ ਨਾਲ ਸਾਰੇ ਸੀਜ਼ਨ ਦੀ ਜਾਇ ਜਾਂਦੀ ਹੋ ਜਾਂਦੀ ਹੁੰਦੀ ਹੈ।
ਹੋਰ ਇਹਦਾ ਕੋਈ ਕੰਮ ਹੈ ਨਹੀਂ, ਬਸ ਆਪਦੇ ਅੱਜ ਉੱਧਰ ਕੰਮ ਹੋਣ ਕਰਕੇ ਲੱਗਿਆ ਨਹੀਂ ਗਿਆ। ਬਸ ਦੋ ਕੁ ਘੰਟੇ ਲੱਗੇ ਸੀ, ਉਦੋਂ ਰਬੜਾਂ ਰੁਬੜਾਂ ਜਿਹੀਆਂ ਪਾ ਲੀਆਂ, ਮਾੜਾ ਮੋਟਾ ਹੋਰ ਹੱਥ ਪੱਲਾ ਮਾਰਤਾ। ਇੱਕ ਇਹ ਸੈਂਟਰ 'ਚ ਕਲੀ ਕਰੀ ਆ ਪੁਲੀ, ਇਹਦੇ ਸਪੇਸਰ ਇਹਦੇ ਵੀ ਪਾਏ ਨੇ, ਇਹਦੇ ਵਿੱਚ ਵੀ ਪਾਏ ਨੇ। ਇਹਦਾ ਜਿਹੜਾ ਦੂਜਾ ਆਹ ਪੱਲੇ ਵਾਲਾ ਉੱਪਰਲਾ ਹੁੰਦਾ ਬੁਸ, ਉਹ ਗਾਹਾਂ ਜਾ ਕੇ ਲੱਗਦਾ ਸੀ ਜੋ ਚੱਕਰ ਘੱਟ ਜਾਂਦੇ ਤੇ। ਇੱਕ ਇਹ ਪੁਲੀ ਦੀ ਲਾਈਨ ਨਹੀਂ ਹੈਗੀ, ਇਹਨੂੰ ਦੁਬਾਰੇ ਪੁਲੀ ਨੂੰ ਖੋਲ੍ਹ ਕੇ ਸਪਰਿੰਗ ਕੱਢ ਕੇ ਅੰਦਰ ਦੀ ਕਾਬਲੇ ਪਾ ਕੇ ਇੱਕ ਪੁਲੀ ਬਾਹਰੇ ਪਾਵਾਂਗੇ, ਪੱਖੀ ਨਹੀਂ ਚੱਲਦੀ ਹੈਗੀ। ਉਹ ਕਿਤੇ ਪਹਿਲਾਂ ਕੋਈ ਹਿੱਲ ਗਿਆ ਹੋਣਾ ਸਿਸਟਮ, ਮੁੜ ਕੇ ਸੈੱਟ ਨਹੀਂ ਆਈ। ਇੱਕ ਕਈ ਮਸ਼ੀਨਾਂ ਦੇ ਗੇਅਰ ਲੀਵਰ ਬਹੁਤ ਟਾਈਟ ਹੁੰਦਾ, ਮਤਲਬ ਕਲੱਚ ਵੀ ਸਹੀ ਕੰਮ ਕਰਦਾ, ਹੋਰ ਸਾਰਾ ਵੀ ਠੀਕ ਹੈ, ਉਹਨਾਂ ਦੀ ਨਾ ਆਹ ਚੀਜ਼ ਜਾਮ ਹੋ ਜਾਂਦੀ ਆ, ਆਹ ਪਿੰਨ ਆਹ ਇਹ ਐ ਕੱਲੀ ਕੱਲੀ ਫ੍ਰੀ ਹੋਣੀ ਚਾਹੀਦੀ ਹੈ। ਆਹ ਹੁਣ ਕੱਲੀਆਂ ਕੱਲੀਆਂ ਦੋਵੇਂ ਫ੍ਰੀ ਨੇ ਇਹ, ਜੇ ਟਾਈਟ ਨੇ ਤਾਂ ਗੇਅਰ ਟਾਈਟ ਪਊ ਏ ਪਊ, ਯਾਨੀ ਕਿ ਹਿੱਕ ਦਾ ਜ਼ੋਰ ਲਵਾਉਣ ਵਾਲਾ ਕੰਮ ਕਰ ਦਿੰਦਾ। ਬਾਕੀ ਡਰਮ ਡਰਮ ਕੱਢ ਕੇ ਸਾਰੇ ਦੇਖ ਲਏ, ਬ੍ਰੇਕ ਬਰੂਕ ਓਕੇ ਨੇ, ਇਕੱਲਾ ਮਾਸਟਰ ਸਿਲੰਡਰ ਬਦਲਣਾ, ਇੱਧਰੋਂ ਸਾਰਾ ਕੁਝ ਠੀਕ ਹੈ। ਉਹ ਪ੍ਰੈਸ਼ਰ ਨਹੀਂ ਪੂਰਾ ਬਣਾਉਂਦਾ, ਜਦੋਂ ਪੈਡਲ 'ਤੇ ਪੈਰ ਰੱਖਦੇ ਨੇ ਇੱਕਦਮ ਟਾਈਟ ਹੁੰਦਾ, ਐਂਡ 'ਤੇ ਜਾ ਕੇ ਇੱਕਦਮ ਹੀ ਪੈਡਲ ਥੱਲੇ ਗਿਰ ਜਾਂਦਾ। ਇਹਦਾ ਇਹ ਜਿਵੇਂ ਪੀਸ ਵਿਚਾਲੇ ਨਵਾਂ ਲਾਇਆ ਸੀ ਉਹਨਾਂ ਨੇ, ਸਰਾਖਾਂ ਦਾ ਫਰਕ ਪੈ ਗਿਆ। ਜਿਹੜਾ ਇੱਧਰਲਾ ਟੈਲੀਫੋਨ ਹੈ ਇਹਨੂੰ ਤਾਂਹ ਨੂੰ ਚੱਕ ਕੇ ਰੱਖਦਾ, ਉਹਦੇ ਕਰਕੇ ਹੀ ਇੱਥੋਂ ਕਰੈਕ ਹੋਈ ਹੋਈ ਹੈ। ਇਹ ਸੈੱਟ ਕਰਨੀ ਆ ਬਸ ਇਕੱਲੀ, ਹੋਰ ਕੋਈ ਇਹ ਕੰਮ ਨਹੀਂ ਹੈਗਾ। ਫਿਰ ਇਹਨੂੰ ਕੱਲ੍ਹ ਨੂੰ ਵਿੱਚ ਪਾ ਕੇ ਪੀਪਾਂ ਸੂਪਾਂ ਪਾ ਕੇ ਫਿੱਟ ਕਰਦੇ ਹਾਂ, ਫਿਰ ਆਰੇ ਊਰੇ ਲਾਉਣੇ ਆ। ਆਰੇ ਸਿੱਧੇ ਪੁੱਠਿਆਂ ਦਾ ਇਹੀ ਹੁੰਦਾ ਵੀ ਜਿਵੇਂ ਪਿੱਛੇ ਨੂੰ ਇੱਕ ਪਾਸੇ ਹੁੰਦਾ ਉਹ ਨੀਵਾਂ ਹੁੰਦਾ, ਇੱਕ ਪਾਸੇ ਉੱਚਾ ਹੁੰਦਾ। ਜਿਹੜਾ ਪਾਸਾ ਉੱਚਾ ਉਹ ਪਿੱਛੇ ਪਿਛਲੇ ਪਾਸੇ ਹੀ ਰੱਖਣਾ। ਵੀ ਇੱਕ ਸਟਾਹ ਵਾਕਰ 'ਤੇ ਤਿੰਨ ਤਿੰਨ ਆਰੇ ਲਾਉਣੇ ਨੇ, ਜਿਹੜਾ ਆਪਣਾ ਫਲੈਪ ਪਟਾ ਉਹ ਤੋਂ ਪਿੱਛੇ ਪਿੱਛੇ। ਜੇ ਕਿਸੇ ਦੇ ਪੰਜ ਸਟਾਹ ਵਾਕਰੀਆਂ ਵਾਲੀ ਆ ਤਾਂ ਪੰਦਰਾਂ, ਜੇ ਛੇ ਵਾਲੀ ਆ ਤਾਂ ਅਠਾਰਾਂ। ਤਾਂ ਇਹ ਨਹੀਂ ਹੈਗਾ ਵੀ ਇੱਕ ਦਾ ਉੱਚਾ ਪਾਸਾ ਅੱਗੇ ਨੂੰ ਕਰਤਾ, ਇੱਕ ਦਾ ਪਿੱਛੇ ਨੂੰ ਕਰਤਾ, ਉਵੇਂ ਨਹੀਂ ਲਾਉਣੇ। ਬਾਕੀ ਗੁਟਕੇ ਗਟਕੇ ਹੋ ਗਏ ਇਹਦੇ, ਵਧੀਆ ਰੈਲੇ ਨੇ ਸਟਾਹ ਵਾਕਰ ਪੂਰੇ। ਘੁਮਾ ਕੇ ਵੀ ਦਿਖਾ ਦਿੰਦੇ ਆ। ਉਹ ਇੱਕ ਪਰਲਾ ਨਾਲ ਲੱਗਦਾ, ਉਹ 'ਚ ਪੈਕਿੰਗ ਦੇਣੀ ਹੈ, ਆਹ ਨਾਲ ਲੱਗਦਾ। ਹਾਂ ਜੀ ਤਾਇਆ ਜੀ, ਆ ਗਏ ਕੰਮ ਤੋਂ? ਹਾਂ ਜੀ, ਇਹ ਤਾਂ ਛੇ ਆ, ਛੇ 'ਚ ਹੀ ਆਈਆਂ ਦੀਆਂ।
ਲਾਈਟਾਂ ਲੂਟਾਂ ਬੰਦਾ ਕੰਪਲੀਟ ਕਰ ਗਿਆ ਤੇ ਆ ਕੰਗਣੀਆਂ ਜਿਹੀਆਂ ਰਹਿੰਦੀਆਂ, ਇਹਨਾਂ ਤੇ ਰੰਗ ਕਰਿਆ ਕਾਲਾ। ਹਾਏ ਕਿਉਂ ਰਵੀ? ਵਧੀਆ ਜੀ। ਲਓ ਜੀ, ਬੰਦੇ ਤੇ ਬੰਦਾ, ਟਰੈਕਟਰ ਤੇ ਟਰੈਕਟਰ। ਤੇ ਇਹਦੇ ਬੈਰਿੰਗ ਬੂਰਿੰਗ ਪਾਏ ਨੇ ਦੋਵੇਂ, ਗਰੀਸ ਗੱਪਾ ਕਰਿਆ। ਉਹਦਾ ਬਾਜ ਕਰਦਾ, ਉਹਨੂੰ ਵੀ ਦੇਖਣ ਲੱਗਿਆ। ਬਾਅਦ ਖੁੱਲ ਖੁੱਲ ਗਿਆ ਸਾਰਾ ਕੁਝ, ਆ ਖੋਲ ਦੇ ਕੱਲਾ। ਇਹ ਖੜੀਆਂ ਨੇ ਮਸ਼ੀਨਾਂ ਦੋਵੇਂ। ਇਹ ਪਏ ਨੇ ਆਪਣੇ ਲੇਲੈਂਡਾਂ ਦੇ, ਇੱਕ, ਦੋ, ਤਿੰਨ, ਚਾਰ, ਪੰਜ, ਤੇ ਚਾਰ ਪੰਜ ਘਰੇ ਪਏ ਹੋਣਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ। ਬਾਕੀ ਕੋਈ ਵੀ ਉਹ ਗੱਲ ਹੁੰਦੀ ਹੈ ਹਨਾ, ਵੀ ਜਿਵੇਂ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਉਹ ਜਿਹਾ ਕਮੈਂਟ ਕਮੈਂਟ ਮੈਸੇਜ ਜਿਵੇਂ ਵੀ ਆ, ਚਾਹੇ ਫੋਨ ਕਰ ਲਿਆ ਕਰੋ, ਕੋਈ ਗੱਲ ਨਹੀਂ ਹਨਾ। ਬਾਬੇ ਦੀ ਕਿਰਪਾ ਨਾਲ ਆਪਾਂ ਨੂੰ ਗੁਣ ਹੈਗਾ ਤਾਂ ਵੰਡਾਂਗੇ, ਕਹਿੰਦਾ ਨਹੀਂ ਸੁੱਖਿਆ? ਮੈਂ ਕਿਹਾ ਗੁਣ ਹੈਗਾ ਜੇ ਵੰਡਾਂਗੇ। ਠੀਕ ਹੈ ਵੀਰ ਜੀ, ਧੰਨਵਾਦ ਸਾਰਿਆਂ ਦਾ।